ਸਰਦਾਰ ਕਬੱਡੀ ਦਾ ਈਲੂ ਈਲੂ, ਪਰ ਸਾਹਮਣੇ ਭੱਜ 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 ਭੱਜ। ਕਬੱਡੀ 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 ਕਬੱਡੀ। ਹੁਸ਼ਿਆਰਪੁਰ ਵਾਲਿਓ ਆਇਆ।
ਖਿਡਾਰੀ ਮੈਂ ਤੱਕਦਾ ਤਿਆਰ ਬਰ ਤਿਆਰ ਨੇ, ਬਾਜੂ ਵਰਗੇ ਖਿਡਾਰੀ ਤਿਆਰ ਬਰ ਤਿਆਰ ਨੇ ਕਿ ਜਿੱਥੇ ਰੇਡਾਂ ਪੈਂਦੀਆਂ ਧਰਤੀ ਵਿੱਚ ਪੈਂਦੇ ਛੇਕ, ਜਿਸ ਜਾਫੀ ਪਕੜ ਬਣਾਈ ਉਹ ਲਾਊ ਰੇਡਰ ਦੀ ਬ੍ਰੇਕ। ਲੈ ਵੀ ਅਰਸ਼, ਪਰ ਇਹਦਾ ਨਾਮ ਬਾਜੂ ਹੈ, ਪਰ ਪੁਆਇੰਟ ਗੋਰੇ ਨੇ ਆਪਣੀ ਵੱਡੇ ਵੀਰ ਦੇ।
ਉਹ ਚੋਲਾ ਸਾਹਿਬ ਦੀ ਧਰਤੀ ਵੱਲੋਂ ਲੈ ਵੀ ਸ਼ੀਲੂ ਈਲੂ ਈਲੂ, ਪਰ ਸਾਹਮਣੇ ਸ਼ੱਕਰਪੁਰੀਆ ਸ਼ੱਕਰਪੁਰੀਆ ਸ਼ੱਕਰਪੁਰੀਆ, ਬੱਲੇ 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 ਬੱਲੇ। ਇਹ ਆ ਇਹ ਆ ਇਹ ਆ ਛੋਟਾ ਨਾਥ।
ਨਾਥ ਆ ਗਿਆ ਅਗਲੀ ਕਬੱਡੀ ਪਾਉਣ ਦੇ ਲਈ ਕਿ ਕਬੱਡੀ ਵਿੱਚ ਧੂੜ ਜਦੋਂ ਪੱਟ ਹੋਊਗੀ, ਪਿੰਡ ਹੁਸੈਨਪੁਰ ਲਾਲੋਵਾਲ ਦੀ ਧਰਤੀ ਤੇ ਪੂਰੀ ਅੱਤ ਹੋਊਗੀ, ਜ਼ਿਲ੍ਹੇ ਹੁਸ਼ਿਆਰਪੁਰ ਦੀ ਧਰਤੀ ਅਤੇ। ਪਰ ਕੀ ਇਸ਼ਾਰਾ, ਪੁਆਇੰਟ ਛੋਟੇ ਨਾਥ ਦਾ ਤੇ ਬੋਲ।
ਹਰਿਆਣੇ ਵਾਲਾ ਰੈਂਬੋ, ਹਰਿਆਣੇ ਵਾਲਾ ਰੈਂਬੋ, ਇਹ ਕਬੱਡੀ ਦਾ ਰੈਂਬੋ ਆ, ਇਹ ਈਲੂ ਈਲੂ ਆ।
ਆਪਣੀਆਂ ਲਾਈਟਾਂ ਚੈੱਕ ਕਰ ਲੈਣ।
ਇਧਰਲੇ ਪਾਸੇ ਬਿੱਕਾ ਛਾਤਰ ਅਗਲੀ ਕਬੱਡੀ ਪਾਉਂਦਾ ਹੈ। ਚਾਰ ਜਾਫੀ ਫੇਰ ਤਿਆਰ ਬਰ ਤਿਆਰ ਨੇ, ਪਰ ਉਰਲੇ ਪਾਸਿਓਂ ਮੁੰਡਾ ਕਰਦਾ ਹੋਇਆ ਟਰਾਈ, ਪੁਆਇੰਟ ਬਿੱਕੇ ਨੇ।
ਔਲਖ ਸਾਹਿਬ ਸਿਰਾ ਹੋ ਗਿਆ, ਸਿਰਾ ਹੋ ਗਿਆ। ਅਰਸ਼ ਅਰਸ਼ ਚੱਲਿਆ ਕਬੱਡੀ ਪਾਉਣ, ਕਾਕੇ ਸ਼ੱਕਰਪੁਰ ਵਾਲਿਆ ਕਹਿ ਕੜਿਆਣੇ ਵਾਲੇ ਨੂੰ, ਪਰ ਅਮਨ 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 ਭੱਜ ਤੁਰਿਆ। ਲੈ ਵੀ ਪ੍ਰਧਾਨ
ਆਂਦਾ ਹੈ ਕਿ ਤੂੰ ਤਾਂ ਕੀਤੀ ਸਾਡੇ ਨਾਲ ਸ਼ਰੀਕਾਂ ਵਾਲੜੀ, ਖੜਾ ਹਰਿਆਣਾ ਨਾਲ ਵੀਰ ਬਣ ਕੇ। ਇੱਕ ਪਾਸੇ ਹਰਿਆਣੇ ਵਾਲਾ, ਉਧਰਲੇ ਪਾਸੇ ਅਰਸ਼, ਬਾਜੂ ਵਰਗੇ ਖਿਡਾਰੀ ਤਿਆਰ ਬਰ ਤਿਆਰ ਨੇ ਕਿ ਜਦ ਲੋਹਾ ਕੱਟਦਾ ਲੋਹੇ ਨੂੰ ਭਾਂਬੜ ਮਚੇ ਚੰਗਿਆੜਿਆਂ ਦਾ, ਪਰ ਇਧਰਲੇ ਪਾਸਿਓ
ਓ ਬੱਲੇ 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 b.t.o, ਓ d.t.o ਚੋਲਾ ਸਾਹਿਬ ਵਾਲਾ, ਹੁਸ਼ਿਆਰਪੁਰ ਵਾਲਿਓ ਆਇਆ ਨਜ਼ਾਰਾ। ਹੱਲਾ ਗੁੱਲਾ ਹੱਲਾ ਗੁੱਲਾ ਕਰੀ।
ਪੂਰਾ ਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ। ਉਧਰਲੇ ਪਾਸੇ ਪੰਡਤ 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 ਤੇ ਦੂਸਰੇ ਪਾਸੇ ਸ਼ੱਕਰਪੁਰੀਆ ਸ਼ੱਕਰਪੁਰੀਆ, ਕਾਕਾ ਕਾਕਾ, ਕਬੱਡੀ ਕਬੱਡੀ ਕਬੱਡੀ।
ਕੈਨੇਡਾ ਵਾਲਾ ਰਮਨਾ ਕੈਨੇਡਾ, ਕਰਨ ਬਾਈ ਗੋਪਾਲਪੁਰੀਆ, ਕਰਨ ਭਰਾ ਸਾਡਾ।
ਇਧਰਲੇ ਪਾਸੇ ਪੁਆਇੰਟ ਗੋਰੇ ਨੇ ਆਪਣੀ ਟੀਮ ਦੇ ਹਿੱਸੇ ਵਿੱਚ ਜੋੜ ਦਿੱਤਾ ਹੈ। ਇਧਰ
ਹਰਿਆਣੇ ਵਾਲਾ ਈਲੂ ਈਲੂ, ਕਬੱਡੀ ਦਾ ਈਲੂ, ਰੈਂਬੋ ਰੈਂਬੋ, ਕੜਿਆਣੇ ਵਾਲਿਆ ਉਹ ਕੜਿਆਣੇ ਵਾਲਾ ਕੰਨੀ ਤੇ ਆ, ਲੱਗ ਗਿਆ ਟੱਚ, ਲੱਗ ਗਿਆ ਮੁੰਡੇ ਨੂੰ। ਜੇ ਅਰਸ਼ ਜੱਫਾ ਲਾਵੇ 1000 ਰੁਪਈਆ।
ਇਧਰਲੇ ਪਾਸੇ ਛੋਟਾ ਨਾਥ, ਪਰ ਉਧਰ ਪਾਲਾ ਜੱਲੋਵਾਲ ਜੀ ਕਹਿੰਦੇ 1000 ਦਵਾਂਗੇ, ਪਰ ਛੋਟਾ ਨਾਥ ਡੱਕਣ ਦਾ, ਛੋਟੇ ਨਾਥ ਨੂੰ ਡੱਕਣ ਦਾ ਯਤਨ। ਪੰਮੇ ਨਵਾਜੀਪੁਰੀਏ ਦਾ ਚੰਡਿਆ ਅਰਸ਼ ਹੈ।
ਵਾਹਿਗੁਰੂ ਮਿਹਰ ਕਰੀ, ਵਾਹਿਗੁਰੂ ਮਿਹਰ ਕਰੀ, ਬਾਬਾ ਨਾਨਕਾ ਭਲੀ ਕਰੀ। ਪਿੰਡ ਸੈਨਪੁਰ ਲਾਲੋਵਾਲ ਦੇ ਵਿੱਚ ਵੱਡਣਾ ਆ ਜਾ ਨਿੱਕਿਆ।
ਉਧਰ ਸਾਹਮਣੇ ਪਾਸੇ ਪੈਂਦੀ ਹੋਈ ਕਬੱਡੀ, ਗੁਰਜੀਵ ਨੰਨੜ, ਟੋਨੀ ਨੰਨੜ, ਸਤਵਿੰਦਰ USA ਜੀ ਕਹਿੰਦੇ ਅਰਸ਼ ਦੇ ਤਿੰਨ ਜੱਫੇ 5000 ਦੇ। ਆ ਹਰਿਆਣੇ ਵਾਲਾ, ਹਰਿਆਣੇ ਦਾ ਛੋਰਾ।
ਬੱਲੇ ਬੱਲੇ, ਈਲੂ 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 ਈਲੂ, ਰੈਂਬੋ ਰੈਂਬੋ, ਕਬੱਡੀ ਦਾ ਰੈਂਬੋ।
DSP Davinder Singh ji Bajwa ਸਾਹਿਬ, ਉਹ ਵੀ ਅੱਜ ਦੇ ਖੇਡ ਮੇਲੇ ਤੇ ਪੁੱਜੇ ਨੇ। ਉਹਨਾਂ ਦੇ ਨਾਲ ਬੈਠੇ ਨੇ ਮੁੱਖ ਮੰਚ ਤੇ ਇਸ ਇਲਾਕੇ ਦੇ ਰੂਹੇ ਰਵਾਂ MLA Jasvir Singh ji ਰਾਜਾ ਗਿੱਲ ਸਾਹਿਬ, ਉਹ ਵੀ ਅੱਜ ਦੇ ਖੇਡ ਮੇਲੇ ਤੇ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਪ੍ਰਬੰਧਕਾਂ ਵੱਲੋਂ ਧੰਨਵਾਦ ਜੀ, ਜਿਹੜੇ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਨੇ, ਉਹਨਾਂ ਦਾ ਇੱਥੇ ਪੁੱਜਣ ਤੇ ਬਹੁਤ ਬਹੁਤ ਧੰਨਵਾਦ। ਲਓ ਸਾਹਮਣੇ ਖੇਡ ਕਬੱਡੀ।
ਉਧਰ ਕਬੱਡੀ ਪੈ ਚੁੱਕੀ ਆ, ਲੈ ਵੀ ਹਰਿਆਣੇ ਵਾਲਿਆ ਕੁਝ ਕਰਨਾ ਪੈਣਾ, ਪਰ ਆ ਸ਼ੱਕਰਪੁਰੀਆ ਕਾਕਾ ਪੁਆਇੰਟ ਸਤਵਿੰਦਰ USA, Gurjeev Nannar ਤੇ ਟੋਨੀ ਨੰਨੜ ਜੀ ਹੁਣਾਂ ਵੱਲੋਂ ਹੋਣੇ ਆ, ਪਰ ਉਧਰ ਬਾਜੂ ਬਾਜੂ ਬਾਜੂ।
ਜੀ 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 ਜੀ।
ਅੱਜ ਦੇ
ਸਾਡੇ ਉਸਤਾਦ ਲੋਕ ਮੱਖਣ ਅਲੀ ਜੀ ਤੇ ਅਲੀ ਪੱਤਰ ਜੀ ਕਰਨਗੇ ਇਸ ਮੈਚ ਤੋਂ ਜਿਹੜਾ ਨੈਕਸਟ ਹਾਫ ਹੋਵੇਗਾ, ਮਿਹਰਬਾਨੀ ਕਰਕੇ ਨੈਕਸਟ ਹਾਫ ਦੇ ਵਿੱਚ ਆ ਜਾਣਾ। ਹਾਂਜੀ ਰੰਗੀਲਾ ਜੀ।
ਇਧਰਲੇ ਪਾਸੇ ਅਰਸ਼ ਤੇ ਸ਼ੀਲੂ, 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 ਪੁਆਇੰਟ ਰੇਡਰ ਦਾ ਹੋ ਗਿਆ। ਧਰਮਿੰਦਰ ਹੁਸੈਨਪੁਰ ਤੇ ਹਰਿੰਦਰ ਸਿੰਘ ਜੀ ਮੋਟੇ ਹੁਣਾਂ ਦੀਆਂ ਯਾਦਾਂ, ਗੋਰਾ ਰਸਾਲੂ ਵਾਲਾ ਅਗਲੀ ਕਬੱਡੀ, ਪਰ ਦੂਸਰੇ ਪਾਸੇ ਬਾਜੂ ਨਾਲ ਅਰਸ਼, ਨਾਲ ਜੀਤ, ਨਾਲ ਉਰਲੇ ਪਾਸੇ ਬੁੱਕਣ ਵਾਲੀਆ ਕਿ ਪੈਂਦੀ ਕਬੱਡੀ। ਅਰਸ਼, ਅਰਸ਼ ਦਾ ਪਹਿਲਾ 5000 ਵਾਲਾ, ਇੱਕ ਪਾਸੇ ਅਰਸ਼।
ਓ ਬੱਲੇ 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 ਬੱਲੇ, ਕਬੱਡੀ ਦਾ d.T.o, ਕਬੱਡੀ ਦਾ d.T.o, ਲੱਗੂ ਜੱਫਾ, kabaddi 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 kabaddi.
Dream tattoos ਵੱਲੋਂ ਫਾਈਨਲ ਦੇ ਵਿੱਚ ਜਿਹੜਾ ਅੱਜ ਬੈਸਟ ਆਉਣਗੇ, ਉਹਨਾਂ ਨੂੰ ਕੋਈ ਵੀ ਚਾਹੇ ਮਹਿੰਗੇ ਮੁੱਲ ਦਾ ਟੈਟੂ ਹੋਵੇ, ਫ੍ਰੀ ਬਣਾ ਕੇ ਦਿੱਤਾ ਜਾਵੇਗਾ। ਡ੍ਰੀਮ ਟੈਟੂਜ਼ ਦਾ ਬਹੁਤ ਵੱਡਾ ਨਾਮ ਹੈ, ਉਹ ਵੀ ਅੱਜ ਦੇ ਖੇਡ ਮੇਲੇ ਤੇ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਨੇ। ਉਹਨਾਂ ਦਾ ਅਰਸ਼ ਜੇ ਨਾਥ ਸ਼ੀਹਾਂ ਦੋਦ ਨੂੰ ਜੱਫਾ ਲਾਵੇ, 1000 ਦਿੱਤਾ ਜਾਵੇਗਾ। ਰੰਗੀਲਾ ਜੀ, ਆ ਜਾਓ ਫਿਰ।
ਕਿਆ ਬਾਤਾਂ, ਕਬੱਡੀ ਦਾ ਸਹਿ 8 ਫਰਵਰੀ ਨੂੰ ਸਿਰਾ ਹੋਣਾ। ਸਾਹਮਣੇ ਕਹਿੰਦੇ ਸੁਖਮਨ ਦੀ ਕਬੱਡੀ ਆ, ਕੜਿਆਣੇ ਵਾਲਿਆ, ਪ੍ਰਤਾਪ ਕੜਿਆਣੇ ਵਾਲਾ, ਨਾਲ ਕਹਿੰਦੇ ਕਾਕਾ ਸ਼ੱਕਰਪੁਰੀਆ, ਤੇ ਮੈਨੂੰ ਲੱਗਦਾ ਸ਼ੱਕਰਪੁਰੀਆ, ਸ਼ੱਕਰਪੁਰੀਆ, ਬੱਲੇ ਬੱਲੇ ਮਿਰਜ਼ਾਪੁਰੀ।
ਇਧਰਲੇ ਪਾਸੇ ਅਗਲੀ ਕਬੱਡੀ ਖੇਡ ਗਰਾਊਂਡ ਦੇ ਐਲਾਨ ਕਰਾਉਂਦੇ ਆ ਰਮਿੰਦਰ ਹਸੈਨਪੁਰੀ, ਜਿਹੜੇ ਕਹਿੰਦੇ ਅਮਨ ਹਸੈਨਪੁਰ ਹੁਣਾਂ ਵੱਲੋਂ, ਸਿਫੈਕਸ ਟਰਾਂਸਪੋਰਟ ਵੱਲੋਂ ਸਰਦਾਰ
ਉਧਰ ਸਿੰਦਾ ਜੂਕੇ ਵਾਲਾ ਕਹਿੰਦਾ ਅਰਸ਼ ਦੇ ਪ੍ਰਧਾਨ ਕਿੰਨੇ? ਤਿੰਨ ਜੱਫੇ 2000 ਦੇ ਅਰਸ਼ ਬਈ ਲਾਊ ਜੱਫੇ 3-3 ਹਜ਼ਾਰ ਦੇ। ਨਿੱਕਿਆ ਕਰੀ ਗੱਲ।
ਜੀਨੀ ਟੈਟ ਬਾਲ ਤਾਂ ਸ਼ੈਂਕੀ ਟੈਟ ਹੋਏ
ਉਧਰ
ਅਰਪਣ ਦੀਆਂ ਤਿੰਨ ਕਬੱਡੀਆਂ।
ਨੇ।
ਤੇ ਸਾਜੀ ਸ਼ੱਕਰਪੁਰ ਦੀ ਧਰਤੀ ਦਾ
ਆ ਬੱਲੇ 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 ਬੱਲੇ, ਜੇ ਅਰਸ਼ ਜੱਫਾ ਲਾਵੇ ਸਾਜੀ ਨੂੰ ਤੇ ਜਾਂ ਫਿਰ ਸ਼ੀਖਾ ਦੌਦ ਵਾਲੇ ਨਾਥ ਨੂੰ, ਤਿੰਨ ਜੱਫੇ।
ਕਬੱਡੀ ਦਾ ਈਲੂ ਈਲੂ, ਕਬੱਡੀ ਦਾ ਰੈਂਬੋ, ਕਬੱਡੀ ਦਾ ਜੱਤ ਭੱਜ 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 ਜੱਸਿਆ ਭੱਜਣ ਦੀ ਕਰਿਆ ਕਰ ਨਿੱਕਿਆ।
ਕਿ 5000 ਅਰਸ਼ ਦੇ ਤਿੰਨ ਜੱਫਿਆਂ ਦਾ ਉਹਨਾਂ ਵੱਲੋਂ ਦਿੱਤਾ ਜਾਣਾ, ਜਿਨ੍ਹਾਂ ਦੀਆਂ
ਅਰਪਣ ਘੋੜੇ ਦੀਆਂ ਤਿੰਨ ਕਬੱਡੀਆਂ। ਸਾਡਾ ਚਾਨਾ ਟਾਂਡੇ ਵਾਲਾ ਕਹਿੰਦਾ ਤਿੰਨ ਕਬੱਡੀਆਂ ਤੇ ਤਿੰਨ
ਸਰਦਾਰ ਦੀ ਪਈ ਹੋਈ ਕਬੱਡੀ ਹੈ ਕਿ ਪੰਜਵਾਂ ਗੁਰੂ ਆ ਤੱਤੀ ਤਵੀ ਉੱਤੇ ਬਹਿ ਗਿਆ, ਭੁੱਜ ਕੇ ਗੁਲਾਬ ਦੇਖੋ ਅੱਗ ਉੱਤੇ ਰਹਿ ਗਿਆ। ਮੀਆਂ ਮੀਰ ਆਣ ਕੇ ਦੁਹੱਥੜਾਂ ਸੀ ਮਾਰੀਆਂ, ਪੰਥ ਦੇ ਸ਼ਹੀਦਾਂ ਦੀਆਂ ਗੱਲਾਂ ਨੇ ਨਿਆਰੀਆਂ।
ਓ ਬੱਲੇ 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 ਬੱਲੇ, ਰੈਂਬੋ, ਕਬੱਡੀ ਦਾ ਰੈਂਬੋ, ਅਰਸ਼ ਰੈਂਬੋ, ਅਰਸ਼ ਰੈਂਬੋ
ਇਹ ਹਰਿਆਣੇ ਵਾਲਾ, ਇਹ ਹਰਿਆਣੇ ਵਾਲਾ।
ਉੱਤੇ ਕੁਝ ਨਹੀਂ ਹੋਣਾ।
ਇਧਰ ਸ਼ੱਕਰਪੁਰੀਆ ਸਾਜੀ ਅਗਲੀ ਕਬੱਡੀ ਪਾਉਂਦਾ ਹੈ ਤੇ ਬੁੱਕਣ ਵਾਲੀਏ ਦੇ ਨਾਲ ਮੁਕਾਬਲਾ ਹੈ। ਪੁਆਇੰਟ ਸਿੱਧਾ ਕਹਿੰਦੇ ਪੰਡਤ ਡੁਗਰੀ ਵਾਲਾ ਅੱਗੇ ਵੱਲ ਹੋ ਕੇ ਵੱਧਦਾ ਜਾ ਰਿਹਾ ਹੈ। ਚਾਰ ਜਾਫੀਆਂ ਦੇ ਵਿੱਚ ਹਰਿਆਣੇ ਦਾ ਸ਼ੀਲੂ, ਪਰ ਪੁਆਇੰਟ ਪੰਡਤ ਨੇ ਆਪਣੀ ਟੀਮ ਦੇ ਹਿੱਸੇ।
ਬਾਜੂ ਉਸਤਾਦ ਅਰਸ਼ ਦੁਨੀਆ ਦਾ ਮਹਾਨ, ਨਿੱਕਿਆ ਕਰੀ ਗੱਲ।
ਉਧਰ ਕਹਿੰਦੇ ਗੋਰਾ ਰਸਾਲੂ ਵਾਲਾ ਅਗਲੀ ਕਬੱਡੀ ਪਾਉਂਦਾ ਹੈ, ਪਰ ਦੂਸਰੇ ਪਾਸੇ ਮੁਕਾਬਲਾ ਸਖਤ, ਪੁਆਇੰਟ ਗੋਰੇ ਦਾ ਹੋ ਗਿਆ ਹੈ।
ਉਧਰ 2 ਲੱਖ ਰੁਪਈਆ ਦੇਣਾ, ਬਿਆਸ ਪਿੰਡ ਵਾਲਾ ਕਬੱਡੀ ਪਾ ਰਿਹਾ। ਉਹ ਕੜਿਆਣੇ ਵਾਲਿਆ ਹੈਗਾ ਰਾਦਾ, ਉਹ ਕੜਿਆਣੇ ਵਾਲਾ ਪ੍ਰਤਾਪ ਆ, ਕੜਿਆਣੇ ਵਾਲਾ ਭੱਜ ਭੱਜ ਭੱਜ, ਬੱਲੇ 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 ਬੱਲੇ, ਆ ਆ ਆ ਆ ਕਬੱਡੀ ਆ।
ਇਧਰ ਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਰਮਿੰਦਰ ਹੁਸੈਨਪੁਰੀ ਹੁਣਾਂ ਵੱਲੋਂ, ਅਮਨ ਹੁਣਾਂ ਵੱਲੋਂ, ਗੁਰਜੀਵ ਨੰਨੜ ਹੁਣਾਂ ਵੱਲੋਂ, ਟੋਨੀ ਨੰਨੜ ਹੁਣਾਂ ਵੱਲੋਂ 5000 ਦਾ ਦੂਜਾ ਦੂਜਾ ਦੂਜਾ, ਪਰ ਪੁਆਇੰਟ
ਬੱਲੇ ਬੱਲੇ ਕਰਵਾ ਗਿਆ।
ਬੱਲੇ ਬੱਲੇ ਕਰਵਾ ਗਿਆ। ਚੋਲਾ ਸਾਹਿਬ ਵਾਲਾ ਕਬੱਡੀ ਪਾ ਰਿਹਾ। ਹਟ ਜਾ ਪਿੱਛੇ ਕੜਿਆਣੇ ਵਾਲਾ ਪ੍ਰਤਾਪ, ਇਹ ਕੜਿਆਣੇ ਵਾਲਾ ਪ੍ਰਤਾਪ ਆ।
ਗੋਰਾ ਅਗਲੀ ਕਬੱਡੀ ਪਾਉਂਦਾ ਹੈ, ਸ਼ਾਇਰ ਲਿਖਦਾ ਹੈ, ਇਹ ਪੁੱਤ ਹੱਟਾਂ ਤੇ ਨਹੀਂ ਵਿਕਦੇ, ਤੂੰ ਲੱਭਦੀ ਫਿਰੇ ਬਾਜ਼ਾਰ ਕੁੜੇ, ਇਹ ਦੇਣ ਹੈ ਮੇਰੇ ਦਾਤੇ ਦੀ, ਜਿਹਨੂੰ ਕਹਿੰਦੇ ਨੇ ਕਰਤਾਰ ਕੁੜੇ। ਅਰਸ਼ ਬਾਜੂ ਤੇ ਆ ਬੁੱਕਣ ਵਾਲੀਆ ਤੇ ਨਾਲ ਜੀਤ, ਪਰ ਕੀ ਫੈਸਲਾ, ਹਾਲੇ ਤਾਂ ਯਾਰ ਮੈਦਾਨ ਦੇ ਵਿੱਚ ਹੈ। ਰੰਗੀਲਾ ਸਾਹਿਬ, ਅਰਸ਼ ਤੇ ਪੁਆਇੰਟ ਗੋਰੇ ਦਾ।
ਸੱਲੇ ਉਧਰ ਰਾਜਾ ਗਿੱਲ ਸਾਹਿਬ ਜੀ, ਇਹ ਤੋਂ ਉੱਤੇ ਕੁਝ ਨਹੀਂ ਹੋਣਾ। ਕਹਿੰਦੇ ਬਾਗੜੀਆਂ ਪਿੰਡ ਦਾ ਕਾਲਾ ਪਹੁੰਚ ਗਿਆ।
ਹੋਵੇਗੀ ਕਬੱਡੀ ਦੀ ਚੈਂਪੀਅਨਸ਼ਿਪ, ਕਹਿੰਦੇ ਬਾਗੜੀਆਂ ਦੀ ਧਰਤੀ ਤੇ ਕਰਵਾਈ ਜਾਣੀ ਹੈ। ਇਹਦਾ ਨਾਮ ਸਾਜੀ ਹੈ, ਸ਼ੱਕਰਪੁਰ ਦੀ ਧਰਤੀ ਮਸ਼ਹੂਰ ਕਰ ਦਿੱਤੀ, ਪਰ ਚਾਰ ਜਾਫੀਆਂ ਦੇ ਵਿੱਚ ਅਰਸ਼ ਵਰਗੇ ਇਹਦਾ ਨਾਮ ਬਾਜੂ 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 ਬਾਜੂ। ਕਬੱਡੀ ਕਬੱਡੀ ਲੈ ਵੀ ਆਇਆ ਨਜ਼ਾਰਾ।
ਬੱਬੀ ਝਿੰਗੜ ਵੀ ਪੁੱਜਿਆ ਹੈ ਤੇ ਕੁਲਵੰਤ ਤਲਵੰਡੀ, ਅਮਨ ਦਾਰਾਪੁਰ, ਮੰਨਾ ਬਾਲਾ ਜਿਹੜੇ ਵਿਸ਼ੇਸ਼ ਤੌਰ ਤੇ ਪੁੱਜੇ ਨੇ। ਨਾਲ ਗਿੰਨੀ ਟੈਂਟਬਾਲ ਤੇ ਸ਼ੈਂਕੀ ਟੈਂਟਬਾਲ ਪੁੱਜਿਆ। ਫੱਟੇ 'ਚ ਗੱਡੇ ਕਿੱਲ ਵਰਗੀ ਆ ਰਹੀ ਹੈ। ਹਾਂਜੀ ਉਸਤਾਦ ਜੀ, ਆ ਜਾਓ।
ਲੈ ਵੀ ਫਰੂਕ ਅਰਸ਼ ਦੀ ਕਬੱਡੀ ਹੈ, ਅਮੀਪੁਰ ਵਾਲਾ ਮੈਦਾਨ ਦੇ ਵਿੱਚ ਵੜ ਕੇ ਰੇਡ ਪਾ ਰਿਹਾ ਹੈ। ਕੁੰਡੀਆਂ ਦੇ ਸਿੰਗ ਫਸੇ ਹੋਏ ਨੇ। ਆਏ ਸ਼ੀਲੂ, ਉਹ ਤਾੜੀ ਖੁੱਲ ਕੇ
ਅਲੀ
ਰੰਗੀਲਾ ਜੀ।
ਲਓ ਸ਼ਹਿਜ਼ਾਦਾ ਖੇਡ ਕਬੱਡੀ ਦਾ।
ਉਸਤਾਦ ਜੀ ਨੂੰ ਦੇ ਦਿਓ ਮਾਈਕ।
ਉਸਤਾਦ ਮੱਖਣ ਅਲੀ ਜੀ ਹੁਣੀ ਆਖਦੇ ਹੁੰਦੇ ਆ ਕਿ ਆਹ ਕਬੱਡੀ ਦਾ ਸ਼ਹਿਜ਼ਾਦਾ ਹੈ। ਉਸਤਾਦ ਜੀ, ਆਹ ਵੱਧ ਵੱਧ ਰੇਡਾਂ ਪਾ ਰਿਹਾ ਸਾਹਮਣੇ ਅਰਸ਼। ਹੇ ਬੱਲੇ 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 ਬੱਲੇ। ਇਹਨੇ ਬਾਣ ਮਿੱਤਰੋ, ਅੱਜ ਟੱਕਰੇ ਨੇ ਹਾਣੀਆਂ ਨੂੰ ਹਾਣ ਮਿੱਤਰੋ। ਉਸਤਾਦ ਜੀ, ਇਧਰਲੇ ਪਾਸੇ ਕਬੱਡੀ ਪੰਡਤ ਦੀ ਤੇ ਸ਼ੀਲੂ।
ਇਧਰਲੇ ਪਾਸੇ ਦੇਖਦੇ ਵੀ ਸ਼ੀਲੂ। ਲਓ ਸ਼ੀਲੂ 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 ਸ਼ੀਲੂ, ਏ ਆ ਜਿਹਨੂੰ ਜਿਹਨੂੰ ਸ਼ੀਲੂ ਦੀ ਖੇਡ ਪਿਆਰੀ ਹੈ, ਇੱਕ ਵਾਰੀ ਫੇਰ ਮੁੰਡੇ ਨੂੰ ਗਰਮ ਕਰ ਦਿਓ ਜੀ, ਜ਼ੋਰਦਾਰ ਤਾੜੀਆਂ ਮਾਰ ਦਿਓ। ਲਓ ਤਕੜਾ ਸੰਘਰਸ਼, ਸੈਮੀ ਫਾਈਨਲ ਮੈਚ ਉਸੇ ਫਿਰ ਖੇਡ ਮੈਦਾਨ ਦੇ ਨਾਲ। ਆ ਰਸਾਲੂ ਵਾਲਾ ਗੋਰਾ ਤੇ ਅਲੀ ਪੱਤੜ ਦੀ ਗੱਲ ਕਰਦੇ ਹੋ, ਰਸਾਲੂ ਵਾਲਾ ਇਹ ਹਰਿਆਣੇ ਵਾਲਾ, ਉਹਦੇ d.T.O ਆ ਕੌਣ ਦੇਖਦਾ ਵੀ ਕਰੂ ਕਮਾਲਾਂ, ਫੜੂ ਗੁੱਟ ਵੱਜੂ ਕੈਂਚੀ, ਇਟਲੀ ਦਾ ਵਾਸੀ ਮੁੰਡਾ ਆ ਕੋਸ਼ਿਸ਼ ਕਰਦਾ ਹੋਇਆ ਪਰ
ਬੱਲੇ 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 ਸ਼ੀਲੂ ਸ਼ੀਲੂ। ਸੁੱਖੀ ਨੂੰ ਉਸਤਾਦ ਜੀ ਪੁੱਛ ਕੇ ਗਿਆ ਕਿ ਕਿੰਨੇ ਜੱਫੇ ਉੱਤੇ ਕਰ ਰਹੇ ਆ ਤੇ ਜੱਫਿਆਂ
ਮੈਚ ਹੈ, ਪਲੀਜ਼ ਤੁਸੀਂ ਨਾਂ ਨੋਟ ਕਰ ਲਿਓ, ਇਕੱਠੇ ਨਾ ਬੋਲ ਦਿਆ ਕਰੋ। ਧੰਨਵਾਦ। ਲੈ ਸ਼ਹਿਜ਼ਾਦਾ ਖੇਡ ਕਬੱਡੀ ਦਾ, ਇਧਰਲੇ ਪਾਸੇ ਸ਼ਾਹ ਜੀ ਦੀ ਰੇਡ ਗੁੰਦਿਆ ਹੋਇਆ ਕਮਾਲਾਂ, ਵੱਜ ਗਈ ਕੈਂਚੀ। ਇੱਕ ਵਾਰੀ ਜੇ ਸਵਾਦ ਨਾਲ ਕੈਂਚੀ ਯਾਰੋ ਜੜ ਹੋ ਜਾਵੇ, ਬੜਾ ਔਖਾ ਰੇਡਰ ਦਾ ਛੁੱਟਣਾ, ਆਹ ਸਮਝ ਲਓ ਫੜ ਹੋ ਜਾਵੇ। ਅਰਸ਼ ਬੁੱਕਣ ਵਾਲੀਆ, ਬੁੱਕਣ ਵਾਲੀਆ ਮੁੰਡਾ।
ਮਾਝੇ ਵਾਲਾ, ਮਾਝੇ ਵਾਲਾ, ਮਾਝੇ ਵਾਲਾ ਸ਼ੱਕਰਪੁਰੀਆ। ਹੇ ਬੱਲੇ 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 ਬੱਲੇ।
ਵਾਹ, ਕੀ ਬਾਤ ਹੈ ਕਿ ਡਿੱਗਦੀ ਢਹਿੰਦੀ
ਆਵੇ ਪੇਕੇ ਤਤੜੀ ਦੇ ਦੂਰ, ਆਓ ਡਿੱਗਦੀ ਢਹਿੰਦੀ ਫਿਰ ਸਹਿ ਲੈਂਦੀ ਮੈਂ ਸਾਰੇ ਟੱਬਰ ਦੀ ਘੂਰ, ਨਾ ਮਾਰ ਜ਼ਾਲਮਾਂ ਵੇ, ਆਓ ਪੇਕੇ ਤਤੜੀ ਦੇ ਦੂਰ। ਇਧਰੇ ਪਾਸੇ ਮੈਨੂੰ ਲੱਗਦਾ ਵੀ ਬਾਜੂ, ਪਰ ਪੰਡਤ ਮਦਨ ਗੋਪਾਲ ਜੀ ਇਸ਼ਾਰਾ ਕਰ। ਪਾਲ ਸਿੰਘ ਜੀ ਉਸਤਾਦ ਨੇ ਪੰਡੋਰੀ ਫੰਗੂੜੇ ਵਾਲੇ, ਇਧਰੇ ਪਾਸੇ ਸ਼ੀਲੂ ਵੀ ਉਸਤਾਦ ਹੈ। ਹਟ ਜਾਓ ਪਾਸੇ, ਆ ਮੁੰਡਾ ਹਵਾਈ।
ਕਿਆ ਬਾਤ ਖੇਡਦਾ ਆ ਗੋਰਾ ਰਸਾਲੂ ਵਾਲਾ ਵੜ ਕੇ ਕਬੱਡੀ ਪਾਉਂਦਾ ਹੋਇਆ। ਸਾਹਮਣੇ ਚਾਰ ਨੇ, ਅਰਸ਼ ਬੁੱਕਣ ਵਾਲੀਆ ਵੀ ਤਿਆਰ ਹੈ, ਆ ਚੋਲੇ ਵਾਲਾ ਵੀ ਤਿਆਰ ਹੈ, ਆ ਭੀਰਾ ਸਰਹਾਲੀ ਦਾ ਏ।
ਸਰਹਾਲੀ ਵਾਲਾ ਆ ਕਮਾਲ ਕਰ ਗਿਆ ਮੁੰਡਾ। ਤੇ ਸਤਵਿੰਦਰ USA ਦਾ, ਸੁਖਰਾਜ ਸਿੰਘ ਜੀ ਸਰਪੰਚ ਤੇ ਅਮਨ ਹੁਸੈਨਪੁਰ, ਸਾਰੇ ਸਤਿਕਾਰਯੋਗ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਬਹੁਤ ਚੋਟੀ ਦਾ ਮੈਚ, ਇੱਕ ਇੱਕ ਨੰਬਰ ਬੜਾ ਕੀਮਤੀ, ਸਾਰੀ ਸੰਗਤ ਦਾ ਧੰਨਵਾਦ। ਲਾ ਕੋਟਲੀ ਵਾਲਾ ਜੀਤ ਇੱਧਰਲੇ ਪਾਸੇ ਕੀ ਇਸ਼ਾਰੇ ਨੇ ਪੁਆਇੰਟ।
ਜੀ ਸ਼ਾਜੀ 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 ਸ਼ਾਜੀ, ਆਓ ਸ਼ਹਿਜ਼ਾਦਾ ਉਸਤਾਦ ਜੀ, ਸ਼ਹਿਜ਼ਾਦਾ ਖੇਡ ਕਬੱਡੀ ਦਾ।
ਵੇ ਪੰਡਤਾ ਤੂੰ ਮੇਰਾ ਟੇਵਾ ਵੇਖਦੇ, ਆਓ ਸੁੱਖਾਂ ਦੀ ਗੱਲ ਕੋਈ ਨਾ, ਆ ਦੁੱਖ ਕਿੰਨੇ ਰਹਿੰਦੇ ਨੇ ਲਕੀਰ ਵੇਖਦੇ। ਆ ਪੰਡਤ ਦੀ ਰੇਡ ਆਓ ਹੈ, ਇਹਦਾ ਵੀ ਹੁਣ ਕਿਤੇ ਡਰ ਰਹਿੰਦਾ ਵੀ ਇਹ ਬੜਾ ਤੇਜ਼ ਤਰਾਰ ਹੈ, ਇਹ ਪੱਬਾਂ ਦਾ ਬੜਾ ਸ਼ੋਲਾ ਹੈ, ਇਹਦੀ ਡਾਂਜ ਬੜੀ ਪਿਆਰੀ ਹੈ, ਇਹਦੀ ਟਰਨ ਲੈਣੀ ਬੜੀ ਮਸ਼ਹੂਰ ਹੈ। ਇਹ ਕੌਣ ਹੈ? ਇਹ ਸ਼ੱਕਰਪੁਰੀ ਹੈ। ਖੇਡ ਨੂੰ ਫਾਲੋ ਕਰਦਾ ਕਰਦਾ ਦੁਨੀਆ ਦਾ ਟੱਪਰ ਰੇਡਰ ਬਣਿਆ। ਲਓ ਇਧਰੇ ਪਾਸੇ।
ਲਓ ਸੁਖਮਨ ਵੜ ਕੇ ਕਬੱਡੀ ਪਾਉਂਦਾ ਹੋਇਆ ਬਿਆਸ ਵਾਲਾ। ਚਾਰ ਨੇ, ਚਾਰਾਂ ਦੇ ਵਿੱਚੋਂ ਪ੍ਰਤਾਪ ਹੈ, ਨਾਲ ਸ਼ੀਲੂ ਹੈ, ਹੱਕ ਕੜਿਆੜੇ ਵਾਲਾ ਏ। ਹੁਣ ਕਰੂ ਕਮਾਲ, ਬੱਲੇ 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 ਬੱਲੇ। ਲੈ ਵੀ ਸੁਖਮਨ, ਲੈ ਵੀ ਸੁਖਮਨ, ਲੈ ਵੀ ਸੁਖਮਨ, ਪਰ ਕੜਿਆੜੇ ਵਾਲਾ ਅੱਜ ਦੇ ਟਾਈਮ ਦਾ ਏ। ਆਓ ਇੱਥੇ ਇੱਥੇ
ਵਾਲਿਆਂ ਦਾ ਵੀ ਧੰਨਵਾਦ ਹੈ, ਸਾਡੇ ਰਵਿੰਦਰਦੀਪ ਉਹਨਾਂ ਦੇ ਕਰੀਬੀ ਦੋਸਤ ਨੇ। ਲਓ ਇਧਰਲੇ ਪਾਸੇ ਪਈ ਰੇਡ, ਇਹ ਰਸਾਲੂ ਵਾਲੇ ਗੋਰੇ ਦੀ d.t.o ਖੇਡ ਕਬੱਡੀ ਦਾ। ਆ d.t.o d.t.o d.t.o, ਆ d.t.o ਟੱਕ
ਹਾਂ, ਕਬੱਡੀ ਹੈ ਮੈਦਾਨ ਦੇ ਵਿੱਚ, ਕੋਟ ਮਹਿਤਾਬ ਵਾਲਾ ਅਰਪਣ ਵੜ ਕੇ ਕਬੱਡੀ ਪਾ ਰਿਹਾ ਬਈ ਜਿਹਨੂੰ ਜਿਹਨੂੰ ਆ ਮੁੰਡੇ ਦੀਆਂ ਰੇਡਾਂ ਵਧੀਆ ਲੱਗੀਆਂ ਨਾ, ਤੇ ਪਾਲ ਜੀ ਆਪਾਂ ਤਾੜੀਆਂ ਮਰਵਾਉਣੀਆਂ, ਪਰ ਸ਼ੀਲੂ ਅੱਜ ਦੇ ਟਾਈਮ ਦਾ ਆਓ ਸਿਰੇ ਦਾ ਜਾਫੀ ਹੈ।
ਚਾਹੀਦੀ ਹੈ ਕਬੱਡੀ ਲਈ ਫੁਰਤੀ ਚਾਹੀਦੀ ਹੈ, ਕਬੱਡੀ ਲਈ ਜੁਗਤੀ ਚਾਹੀਦੀ, ਆਤਮ ਵਿਸ਼ਵਾਸ ਚਾਹੀਦਾ, ਆ ਠਰਮਾ ਚਾਹੀਦਾ, ਜੀਦਾਰੀ ਚਾਹੀਦੀ। ਕਬੱਡੀ ਖੇਡਤੀ ਦਾ ਦਲੇਰੀ ਤੇ ਜ਼ੋਰ, ਜਿਹਨੂੰ ਚਾਰੇ ਆ ਗਏ ਯਾਰ ਉਹ ਬਣ ਗਿਆ ਕਲੈਰੀ ਮੋਰ। ਮੁੰਡਾ ਕਲੈਰੀ ਮੋਰ ਬਣ ਗਿਆ। ਹੁਣ ਸ਼ੀਲੂ ਕਹਿੰਦਾ ਮੈਂ ਕਰਦਾ ਦੋ ਹੱਥ, ਇਹ ਬੜਾ ਤੇਜ਼ ਤਰਾਰ ਹੈ, ਇਹਦਾ ਨਾਮ ਵੱਡਾ, ਇਹ ਵਜੀਦ ਭੁੱਲਰ ਵਾਲਾ ਜੱਸਾ ਹੈ, ਇਹ ਜੱਸਾ ਵਜੀਦ ਭੁੱਲਰ ਵਾਲਾ ਅਤੇ ਰੇਡ ਅਲੀ ਪੱਤੜੂ।
ਲਓ ਸ਼ਹਿਜ਼ਾਦੇ ਦੀ ਕਬੱਡੀ ਮੈਦਾਨ ਦੇ ਵਿੱਚ ਪੈ ਰਹੀ ਹੈ। ਚਾਰ ਨੇ, ਚਾਰਾਂ ਦੇ ਵਿੱਚੋਂ ਇੱਕ ਪਾਸੇ d.t.o ਖੜਾ ਹੈ, ਆ ਸਰਹਾਲੀ ਵਾਲਾ ਵੀਰਾ ਖੜਾ ਹੈ, ਪਰ ਪੰਡਤ ਮਦਨ ਗੋਪਾਲ ਜੀ
ਪਰ ਲਾਲੋਵਾਲ ਦੇ ਵਿੱਚ ਜੋ ਕਿਹਾ ਸੀ ਉਹ ਕਰਕੇ ਦਿਖਾਇਆ। ਸੋ ਬਹੁਤ ਬਹੁਤ ਧੰਨਵਾਦ ਹੈ ਸਾਰੀ ਸੰਗਤ ਦਾ ਜੁੜੀ ਖੇਡ ਮੈਦਾਨ ਦੇ ਨਾਲ।
ਇਹ ਆਓ ਇੱਥੇ ਕਾਕਾ, ਕਾਕਾ ਤੇ ਅਰਸ਼, ਆ ਗੋਰੇ ਦੀ ਕਬੱਡੀ ਹੈ, ਪਸੀਨੇ ਨਾਲ ਭਿੱਜਿਆ ਹੋਇਆ। ਆਓ ਦੇਖਾਂਗੇ ਚਾਰਾਂ ਦੇ ਉੱਤੇ ਹਮਲਾ ਬੋਲਿਆ, ਠੱਲ ਬਾਜੂ ਨੇ ਪਾਉਣੀ ਹੈ, ਪਰ ਸਾਹਮਣੇ ਗੋਰਾ।
ਰਸਿਆਂ ਦਾ ਰੋਲ ਹੈ, ਸਹਿਯੋਗ ਹੈ, ਅਰਪਨ ਹੈ ਨੌਜਵਾਨ ਅਰਪਨ ਕਬੱਡੀ ਪਾਉਂਦਾ, ਇਹ ਕਬੱਡੀ ਵਾਸਤੇ ਅਰਪਨ ਹੁੰਦਾ ਮੈਦਾਨ ਦੇ ਵਿੱਚ ਮੁੰਡਾ। ਬੱਲੇ ਬੱਲੇ, ਹਾਂ ਸ਼ੀਲੂ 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 ਕਰਦਾ ਕਮਾਲ, ਵੈਦਿਆ ਖਿੱਚ ਬਈ ਰੇਡ, ਕਬੱਡੀ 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 ਕਬੱਡੀ।
ਆਓ ਉਸਤਾਦ, ਆ ਕਬੱਡੀ ਸ਼ਹਿਜ਼ਾਦੇ ਦੀ, ਸਾਹਮਣੇ ਚਾਰ ਨੇ, ਮੈਨੂੰ ਲੱਗਦਾ ਵੀ ਸਰਹਾਲੀ ਦਾ ਵੀਰਾ ਹੁਣ ਵੱਜ ਗਈ ਪੁੱਠੀ। ਏ ਬੱਲੇ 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 ਬੱਲੇ, ਸ਼ਹਿਜ਼ਾਦਾ ਆ ਗਿਆ। ਆਓ
ਗੁਰਜੀਵ ਨੰਨੜ, ਟੋਨੀ ਨੰਨੜ ਤੇ ਸਤਵਿੰਦਰ USA ਵੱਲੋਂ ਅਰਸ਼ ਦੇ ਤਿੰਨ ਜਫੇ 5000 ਦੇ ਨੇ। ਇੱਕ ਜਫਾ ਏਰੀਆ ਮੈਦਾਨ ਦੇ ਵਿੱਚ ਬਹਿ ਬਹਿ ਕਰਾਉਣ ਵਾਲੇ ਕਬੱਡੀ ਖਿਡਾਰੀ ਰਸਾਲੂ ਵਾਲਾ, ਔਰ ਦੂਸਰੇ ਪਾਸੇ d.t.o, d.t.o ਖੜ ਗਿਆ ਮੈਦਾਨ ਦੇ ਅੰਦਰ। ਹੁਣ ਦੇਖਦੇ ਵੀ ਗੱਲ ਕੀ ਬਣਦੀ। ਮਾਂ ਸੁਖਜੀਤ ਕੌਰ ਦਾ ਪੁੱਤਰ, ਸਾ ਕੁਲਵੰਤ ਸਿੰਘ ਦਾ ਬੇਟਾ, ਦੁਨੀਆ ਦਾ ਟੌਪਰ ਕਬੱਡੀ ਖਿਡਾਰੀ ਸੁਖ
ਉਹਨੂੰ ਪਿਆਰ ਕਰਦੇ ਕਰੀ ਤਾੜੀ। ਹੋ ਕਿ ਦੁਨੀਆ ਫੈਨ ਹੈ ਯਾਰਾਂ ਦੀ, ਯਾਰ ਫੈਨ ਉਹਦੇ ਦਾਤਾਂ ਦੇ। ਆ ਪਈ ਹੋਈ ਕਬੱਡੀ ਹੈ, ਸ਼ੀਲੂ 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 ਸ਼ੀਲੂ, ਆ ਸ਼ੀਲੂ ਸ਼ੀਲੂ, ਆ ਸ਼ੀਲੂ ਸ਼ੀਲੂ, ਆ ਹਰਿਆਣੇ ਵਾਲਾ, ਪਰ ਸੁਖਮਨ ਅਲੀ ਜਨਾਬ ਜੀ ਆਂਦੇ।
ਅਗਲੀ ਕਬੱਡੀ ਸ਼ਹਿਜ਼ਾਦਾ ਸ਼ਾਜੀ ਸ਼ਕਰਪੁਰੀ ਹੈ, ਛਾਇਆ ਹੋਇਆ ਮੁੰਡਾ ਦੁਨੀਆ ਦੇ ਮੈਦਾਨਾਂ ਦੇ ਅੰਦਰ। 2024 ਕੈਨੇਡਾ ਦੇ ਕੱਪ ਦਾ ਦੁਨੀਆ ਦੇ ਵਿੱਚ ਬੈਸਟਾਂ ਦੇ ਤੌਰ ਤੇ ਆਹ ਡੰਕਾ ਵੱਜਿਆ ਸ਼ਾਜੀ ਦੇ ਨਾਮ ਦਾ। ਹੁਣ d.t.o ਡੱਕਣ ਦੀ ਕੋਸ਼ਿਸ਼ ਕਰ, ਹਾਜੀ ਹਲਕੇ ਹਲਕੇ ਹਾਸੇ ਨੇ ਚਿਹਰੇ ਤੇ।
ਕੜਿਆਣੇ ਵਾਲਿਆ ਐਵੇਂ ਨਹੀਂ, ਐਵੇਂ ਨਹੀਂ, ਕੁਝ ਕਰਕੇ ਵਿਖਾਉਣਾ ਪੈਣਾ। ਪਰ ਇਧਰਲੇ ਪਾਸੇ ਦਰਸ਼ਕ ਵੀਰੋ, ਰੋੜੀ ਕੁੱਟਣ ਵਾਲੀ, ਆਹ ਰੋੜੀ ਕੁੱਟਣ ਵਾਲੀ, ਰੋੜੀ ਕੁੱਟਣ ਵਾਲੀ ਮਸ਼ੀਨ ਹਰਿਆਣੇ ਦਾ ਸ਼ੀਲੂ ਐਨ ਹਿੱਕ ਦੇ ਜ਼ੋਰ ਨਾਲ ਆ ਕਰਦਾ ਫੈਸਲੇ। ਸਾਡੇ ਬਹੁਤ ਹੀ ਸਤਿਕਾਰਯੋਗ ਅਰਮਿੰਦਰ ਸਿੰਘ ਜੀ ਪ੍ਰਧਾਨ ਸਾਹਿਬ, ਅਮਨਦੀਪ
ਬਣ ਕੇ ਕੌਣ ਟੱਕਰਦਾ ਮੈਦਾਨ ਦੇ ਅੰਦਰ, ਦੇਖਦੇ ਵੀ ਬੱਲੇ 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 ਹੋਈ ਪਈ। ਆਓ ਕਮਾਲ ਵੱਜਦੀਆਂ ਹੋਈਆਂ ਖਿੱਚ, ਬਣ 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 ਸ਼ਹਿਜ਼ਾਦਾ
ਸ਼ਹਿਜ਼ਾਦਾ ਵੜ ਕੇ ਕਬੱਡੀ ਪਾਉਂਦਾ ਹੋਇਆ। ਉਸਤਾਦ ਜੀ ਆ ਜਾਓ ਉੱਥੇ।
ਜੱਸੀ ਜੱਸੀ ਤੇ ਇਹ ਹੈ ਕੜਿਆਣੇ ਵਾਲਾ ਮੁੰਡਾ। ਵੈਨਕੂਵਰ ਮਸ਼ਹੂਰ ਹੈ, ਉਧਰ ਮੌਂਟਰੀਅਲ ਕਿਊਬਕ ਸਟੇਟ ਸਾਰੀ ਮਸ਼ਹੂਰ ਹੈ, ਓਨਟਾਰੀਓ ਟੋਰਾਂਟੋ ਮਸ਼ਹੂਰ ਹੈ। ਔਰ ਕਹਿੰਦੇ ਵੀ ਵੱਡਾ ਨਾਮ ਹੈ ਸੇਫਿਕਸ ਟਰਾਂਸਪੋਰਟ ਦਾ। ਸਾਰੇ ਸਤਿਕਾਰਯੋਗ ਵੀਰਾਂ ਦਾ ਧੰਨਵਾਦ। ਆ ਇਧਰਲੇ ਪਾਸੇ ਮੈਦਾਨ ਦੇ ਵਿੱਚ ਬੱਲੇ ਬੱਲੇ।
ਬਾਜੂ ਏ ਆ ਪਹਿਲਵਾਨ ਕਿ ਬਾਜੂ।